ਠੀਕ ਠਾਕ ਕਿਥੋਂ ਦੇ ਕਿਥੋਂ ਬੋਲਦੇ ਕਿਥੋਂ ਜੈਂਪਲ ਤੇ ਇਹ ਨਾ ਮੁੰਡਿਆਂ ਨੂੰ ਤਾਂ ਅਰਮੀਨੀਆ ਭੇਜਿਆ ਸੀ ਕਿੱਥੇ ਭੇਜਿਆ ਅਰਮੀਨੀਆ ਅਰਮੀਨੀਆ ਭੇਜਿਆ ਸੀ 7 ਲੱਖ ਰੁਪਏ ਲੈ ਕੇ ਭਾਈ ਜਿਹੜਾ ਇਹਨਾਂ ਨੂੰ ਅਰਮੀਨੀਆ ਭੇਜਿਆ ਸੀ ਇਹਨਾਂ ਨੂੰ ਬਸ ਗੱਲ ਮੇਰੀ ਇੱਕ ਗੱਲ ਸੁਣ ਲੈ ਵੀਰ ਮੇਰਾ ਅਰਮੀਨੀਆ ਭੇਜਿਆ ਜਿੱਥੇ ਮਰਜੀ ਭੇਜਿਆ ਸੀ ਇਹਨਾਂ ਨੂੰ ਕੰਮ ਨਹੀਂ ਮਿਲਿਆ ਬੰਦਿਆਂ ਵਾਂਗੂ ਇਹਨਾਂ ਦੇ ਪੈਸੇ ਵਾਪਸ ਕਰਦੇ ਹੋਰ ਇਸ ਤੋਂ ਬਾਅਦ ਦੂਜੀ ਕੋਈ ਗੱਲ ਨਹੀਂ ਹੈਗੀ ਠੀਕ ਹੈ ਨਾ ਗੱਲ ਕੋਈ ਤਰੀਕਾ ਦਰਿਲ ਅਪੀਲ ਨਹੀਂ ਕੋਈ ਮੇਰੀ ਬਈ ਤੂੰ ਬੰਦ ਕੰਮ ਹੀ ਬੰਦ ਕਰ ਦਿਓ ਯਾਰੇ ਕਿਉਂ ਪੰਜਾਬ ਦੇ ਵਿੱਚ ਇਹ ਕੰਮ ਚਲਾਇਆ ਤੁਸੀਂ ਇਹ ਕੰਮ ਬੰਦ ਕਰੋ ਮੇ ਸਾਡੇ ਕੋਲੇ ਵੀਰ ਮੇਰਾ ਦੇਖਣਾ ਹੈ ਤੁਸੀਂ ਪੈਸੇ ਨਹੀਂ ਵਾਪਸ ਕਰਦੇ ਮੈਨੂੰ ਨਾਬੇ ਹੋਣਾ ਪਊ ਮੈਂ ਧਰਨਾ ਵੀ ਲਾ ਸਕਦਾ ਮੈਨੂੰ ਇੱਕ ਡੀਐਸਪੀ ਨਾਲ ਗੱਲ ਕਰਾਈ ਮੜਾ ਜੀ ਨਾਬੇ ਦੇ ਨਾਲ ਤੇ ਮੇਰੀ ਮੈਂ ਉਹਨਾਂ ਨੂੰ ਵੀ ਕਹੂੰ ਜਿੰਨੇ ਜਿੰਨੇ ਜਿਹੜੇ ਖਰਚੇ ਨੇ ਇਹਨਾਂ ਦੇ ਪੈਸੇ ਵਾਪਸ ਕੱਟ ਕੇ ਪੈਸੇ ਵਾਪਸ ਕਰ ਦੇ ਠੀਕ ਹਨ ਗੱਲ ਇਹ ਕੰਮ ਬੰਦ ਕਰੋ ਵੀਰ ਮੇਰਾ ਤੁਸੀਂ ਇਹ ਭੇਜਣ ਵਾਲਾ ਪੰਜਾਬ ਦੇ ਵਿੱਚ ਪੂਰੇ ਏਜੰਟਾਂ ਦਾ ਕੰਮ ਇਹ ਬੰਦ ਹੋਣਾ ਚਾਹੀਦਾ ਪੰਜਾਬ ਦੀ ਜਵਾਨੀ ਨੂੰ ਦੀ ਤੱਕ ਰਹੇ ਹੋ ਗਲਤ ਪਾਸੇ ਇਹਨਾਂ ਦੇ ਜਿੰਨੇ ਪੈਸੇ ਜਾਇਜ਼ ਮੰਨਦੇ ਨੇ ਪੈਸੇ ਵਾਪਸ ਕਰ ਦੇ ਨਾ ਤਾਂ ਮੈਂ ਪਰਚਾ ਵੀ ਕਰਵਾਉਂ ਤੇ ਨਾਲੇ ਦੂਜੀ ਗੱਲ ਮੈਂ ਧਰਨਾ ਵੀ ਲਾਉਂ ਬਸ ਗੱਲਾਂ ਦੋ ਨੇਗੀਆਂ ਮੇਰੇ ਕੋਲ ਭਾਜੀ ਭੂਜੀ ਵਾਲੀ ਕੋਈ ਗੱਲ ਨਹੀਂ ਨਾ ਭੇਜਦਾ ਯਾਰ ਤੂੰ ਨਾ ਭੇਜਦਾ ਤੂੰ ਬਸ ਗੱਲ ਕਰ ਮੇਰੇ ਕੋਲੇ ਹੋਰ ਕੋਈ ਲੀਲਪੀੜ ਨਹੀਂ ਯਾਰ ਮੇਰੀ ਗੱਲ ਸੁਣ ਤੁਸੀਂ ਆਪਣਾ ਕੰਮ ਹੀ ਬੰਦ ਕਰੋ ਇਹ ਤੁਸੀਂ ਇਹ ਆਪਣਾ ਕੰਮ ਪੰਜਾਬ ਦੇ ਵਿੱਚੋਂ ਬੰਦ ਕਰੋ ਟੋਟਲੀ ਬਸ ਗੱਲ ਖਤਮ ਇਹ ਆ ਵਾਹ ਹੋਰ ਕੋਈ ਗੱਲ ਨਹੀਂ ਪੈਸੇ ਇਹਨਾਂ ਦੇ ਵਾਪਸ ਕਰ ਮੈਂ ਡੀਐਸਪੀ ਨੂੰ ਵੀ ਕਹਣਾ ਲਾ ਡੀਐਸਪੀ ਨਾਲ ਨਾ ਬੇ ਨਾ ਮੇਰੀ ਗੱਲ ਕਰਾ ਕਿਹੜਾ ਡੀਐਸਪੀ ਉਥੇ ਜਿੱਦੋਂ ਵੀ ਆਉਣੇ ਹੁੰਦੇ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਹੀ ਆਉਣਾ ਆਉਣਾ ਠੀਕ ਹੈ ਠੀਕ ਹੈ ਠੀਕ ਹੈ ਨਾ ਗੱਲ ਮੈਂ ਉਹਨੂੰ ਕਹਿਣਾ ਤੇ ਇਦੋਂ ਮੈਂ ਧਰਨੇ ਦਾ ਲੀਗਲੀ ਰੱਬਾ ਉਥੇ ਧਰਨਾ ਬੱਟਦੇ ਉਹਦੇ ਬਾਅਦ ਦੀ ਗੱਲ ਗੁਰ ਕੋਈ ਗੱਲ ਨਹੀਂ ਜੀ ਚੱਲ ਕਰਦੇ ਧੰਨਵਾਦ ਇਹ ਇਹ ਸਾਰੇ ਪੰਜਾਬ ਦੇ ਵਿੱਚੋਂ ਕੰਮ ਬੰਦ ਹੋਣਾ ਚਾਹੀਦਾ ਹੈ ਰੁਕੀ ਨਹੀਂ ਪਾਪ ਜੀ ਹਾਂ ਮਾਨੂੰ ਕਹਿ ਜਮਤੀ ਬੈਠੇ ਰਹੇ ਸੀ ਕਰ ਉਹ ਪਤਾ ਪੈਸੇ ਦੇ ਇਥੋਂ ਬੜੀ ਪੜ ਪੜ ਕਦੇ ਕਿਸੇ ਤੋਂ ਫੜੀਏ ਕਦੇ ਕਿਸੇ ਤੋਂ ਤਾਇਨਾ ਟੁੱਕੜੀ-ਬੁਰਕੀ ਖਾਦੀ ਆ ਪੁੱਤੋ ਅਸਾ ਭੁੱਖੇ ਮਰਦੇ ਉਹ ਇੱਕ ਕਾਗਜ਼ ਤਾਂ ਕੰਮ ਕਰ ਪਾਉਂਦੇ ਪਹਿਲੇ ਲੈਣੇ ਨੇ ਆਪਣੇ ਹੁਣ ਜਿਨ੍ਹਾਂ ਨੂੰ ਦੇਣੇ ਨੇ ਵੀਰੋ ਦਿੱਲੀ ਘਰੇ ਆਉਂਦੇ ਨੇ ਕਿਹੜੇ ਮਾਰਦੇ ਨੇ ਕਿਹੜੇ ਕਿਹੜੇ ਮਾਰਦੇ ਨੇ ਜੀ ਹੱਥਾਂ ਤੜਕੇ ਹੱਥਾਂ ਤੜਕੇ ਜੇ ਹੁਣ ਕੰਮ ਭੇਜੇ ਤਾਂ ਇਹ ਵੀ ਉੱਥੇ ਕੰਮ ਹੋ ਹੋ ਜਾਈ ਤੇ ਕੰਮ ਹੀ ਨਹੀਂ ਲੱਗਿਆ ਜੀ ਉੱਥੇ 2 ਮਹੀਨੇ ਫਿਰ 2.5 ਮਹੀਨੇ ਬਹਿ ਕੇ ਮੁੜੇ ਅਸੀਂ ਬੁੜੀਆਂ ਨੇ ਦੋਨਾਂ ਸੱਤ ਸੋਨਾ ਲੈ ਕੇ ਕੋਈ ਨਾ ਕੋਈ ਨ ਕਰਵਾਉਣਾ ਉਹਨਾਂ ਨੂੰ ਕਹਿੰਦੇ ਜਿਹੜੇ ਕਾਗਜ਼ਾਂ ਪੱਤਰਾਂ ਦੇ ਕੱਟ ਕੇ ਵੜਾ ਕਰਨਾ ਰੱਖ ਲੈਣੇ ਤਾਂ ਵਾਪਸ ਕਰਾਉਣੇ ਤੇ ਬੰਦ ਜੀ ਧੰਨਵਾਦ ਜੀ ਲੈ ਮੇਰੇ ਕੋਲੇ ਡੀਐਸਪੀ ਦਾ ਅਗਲੀ ਵਾਰੀ ਮੈਂ ਬੁੱਧਵਾਰ ਨੂੰ ਆਉਂਗਾ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਆਓ ਠੀਕ ਹੈ ਜਿਹੜੇ ਵੀ ਬੰਦੇ ਨੇ ਆਉਣਾ ਮੇਰੇ ਕੋਲੇ ਡੀਐਸਪੀ ਦੇ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ ਠੀਕ ਹੈ ਅਗਲੀ ਵਾਰੀ ਮੇਰੇ ਕੋਲੇ ਆਉਣੇ ਨਾ ਮਸਲਾ ਹੱਲ ਕਰਾ ਤਾਂ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਕੋਲੇ ਠੀਕ ਹੈ ਕੋਈ ਨਾ ਕੋਈ ਨਾ ਕਰਵਾਉਣਾ ਉਹਨਾਂ ਨੇ ਕਹਿੰਦੇ ਜਦ ਜਿਹੜੇ ਕਾਗਜ਼ਾਂ ਪੱਤਰਾਂ ਦੇ ਕੱਟ ਕੇ ਬਾਹਲਾ ਕਰਦਾ ਰੱਖ ਲੈ ਨਹੀਂ ਪੈਸੇ ਵਾਪਸ ਕਰਾਉਣ ਤੇਰੇ ਬੰਦੇ ਠੀਕ ਹੈ ਧੰਨਵਾਦ ਲੈ ਮੇਰੇ ਕੋਲੇ ਡੀਐਸਪੀ ਦਾ ਅਗਲੀ ਵਾਰੀ ਮੈਂ ਬੁੱਧਵਾਰ ਨੂੰ ਆਉਂਗਾ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਆਓ ਠੀਕ ਹੈ ਜਿਹੜੇ ਵੀ ਬੰਦੇ ਨੇ ਆਉਣਾ ਮੇਰੇ ਕੋਲੇ ਡੀਐਸਪੀ ਤੇ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ ਹਾਂ ਅਗਲੀ ਵਾਰੀ ਮੇਰੇ ਕੋਲੇ ਆਉਣਾ ਨਾ ਮਸਲਾ ਹੱਲ ਕਰਾਤਾ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਠੀਕ ਧੰਨਵਾਦ ਤੇਰੇ ਪੁੱਤ ਬਸ ਆਉਣਾ ਮੇਰੇ ਕੋਲੇ ਡੀਐਸਪੀ ਤੇ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ ਹਾਂ ਅਗਲੀ ਵਾਰੀ ਮੇਰੇ ਕੋਲੇ ਆਉਣਾ ਨਾ ਮਸਲਾ ਹੱਲ ਕਰਾਤਾ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਠੀਕ ਠਾਕ ਕਿੱਥੋਂ ਦੇ ਕਿੱਥੋਂ ਬੋਲਦੇ ਕਿੱਥੋਂ ਤੇ ਇਹਨਾਂ ਮੁੰਡਿਆਂ ਨੂੰ ਤਾਂ ਅਰਮੀਨੀਆ ਭੇਜਿਆ ਸੀ ਕਿੱਥੇ ਭੇਜਾਈ ਅਰਮੀਨੀਆ ਅਰਮੀਨੀਆ ਭੇਜਾਇਆ 7.5 ਲੱਖ બસ ਗੱਲ ਮੇਰੀ ਇੱਕ ਗੱਲ ਸੁਣ ਲੈ ਵੀਰ ਮੇਰਾ ਅਰਮੀਨੀਆ ਭੇਜਾ ਜਿੱਥੇ ਮਰਜੀ ਭੇਜਾ ਸੀ ਇਹਨਾਂ ਨੂੰ ਕੰਮ ਨਹੀਂ ਮਿਲਿਆ ਬੰਦਿਆਂ ਨੂੰ ਇਹਨਾਂ ਦੇ ਪੈਸੇ ਵਾਪਸ ਕਰਦੇ ਹੋਰ ਇੱਕ ਦੂਬਾਰ ਦੂਜੀ ਕੋਈ ਗੱਲ ਨਹੀਂ ਹੈਗੀ ਠੀਕ ਹੈ ਨਾ ਗੱਲ ਕੋਈ ਤਰੀਕਾ ਦਰਿਲ ਅਪੀਲ ਨਹੀਂ ਕੋਈ ਮੇਰੀ ਬਈ ਤੂੰ ਬੰਦ ਕੰਮ ਹੀ ਬੰਦ ਕਰ ਦੋ ਯਾਰੇ ਕਿਉਂ ਪੰਜਾਬ ਦੇ ਵਿੱਚ ਇਹ ਕੰਮ ਚਲਾਇਆ ਏਜੰਟਾਂ ਵਾਲਾ ਤੁਸੀਂ ਇਹ ਪੰਜਾਬ ਦੇ ਵਿੱਚ ਕੰਮ ਬੰਦ ਕਰੋ ਜੇ ਤੁਸੀਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੋ ਤੁਸੀਂ ਇਹ ਕੰਮ ਬੰਦ ਕਰੋ ਮੇ ਸਾਡੇ ਕੋਲੇ ਵੀਰ ਮੇਰਾ ਦੇਖਣਾ ਤੇ ਤੁਸੀਂ ਪੈਸੇ ਨਹੀਂ ਵਾਪਸ ਕਰਦੇ ਮੈਨੂੰ ਨਾਬੇ ਹੋਣਾ ਪਊ ਮੈਂ ਧਰਨਾ ਵੀ ਲਾ ਸਕਦਾ ਮੈਨੂੰ ਇੱਕ ਡੀਐਸਪੀ ਨਾਲ ਗੱਲ ਕਰਾਈ ਮੜਾ ਜੱਥੇ ਨਾਬੇ ਦੇ ਨਾਲ ਤੇ ਮੇਰੀ ਮੈਂ ਉਹਨਾਂ ਨੂੰ ਵੀ ਕਹੂੰ ਜਿੰਨੇ ਜਿੰਨੇ ਜਿਹੜੇ ਖਰਚੇ ਨੇ ਇਹਨਾਂ ਦੇ ਪੈਸੇ ਵਾਪਸ ਕੱਟ ਕੇ ਪੈਸੇ ਵਾਪਸ ਕਰ ਦੇ ਠੀਕ ਆ ਨਾ ਗੱਲ ਇਹ ਕੰਮ ਬੰਦ ਕਰੋ ਵੀਰ ਮੇਰਿਆ ਤੁਸੀਂ ਇਹ ਭੇਜਣ ਵਾਲਾ ਪੰਜਾਬ ਦੇ ਵਿੱਚ ਪੂਰੇ ਏਜੰਟਾਂ ਦਾ ਕੰਮ ਇਹ ਬੰਦ ਹੋਣਾ ਚਾਹੀਦਾ ਪੰਜਾਬ ਦੀ ਜਵਾਨੀ ਨੂੰ ਦੀ ਤੱਕ ਰਹੇ ਹੋ ਗਲਤ ਪਾਸੇ ਇਹਨਾਂ ਨੇ ਜਿੰਨੇ ਪੈਸੇ ਜਾਇਜ਼ ਮੰਨਦੇ ਨੇ ਪੈਸੇ ਵਾਪਸ ਕਰ ਦੇ ਨਾ ਹੁਣ ਤਾਂ ਮੈਂ ਪਰਚਾ ਵੀ ਕਰਵਾਉਂ ਤੇ ਨਾਲੇ ਦੂਜੀ ਗੱਲ ਮੈਂ ਧਰਨਾ ਵੀ ਲਾਉਂ ਬਸ ਗੱਲਾਂ ਦੋ ਨੇਗੀਆਂ ਮੇਰੇ ਕੋਲ ਭਾਜੀ ਜੀ ਤਾਜੀ ਪੂਜੀ ਵਾਲੀ ਕੋਈ ਗੱਲ ਨਹੀਂ ਨਾ ਭੇਜਦਾ ਯਾਰ ਤੂੰ ਨਾ ਭੇਜਦਾ ਤੂੰ ਬਸ ਗੱਲ ਕਰ ਮੇਰੇ ਕੋਲੇ ਹੋਰ ਕੋਈ ਲੀਲਪੀ ਨਹੀਂ ਯਾਰ ਮੇਰੀ ਗੱਲ ਸੁਣ ਤੁਸੀਂ ਆਪਣਾ ਕੰਮ ਹੀ ਬੰਦ ਕਰੋ ਇਹ ਤੁਸੀਂ ਇਹ ਆਪਣਾ ਕੰਮ ਪੰਜਾਬ ਦੇ ਵਿੱਚੋਂ ਬੰਦ ਕਰੋ ਟੋਟਲੀ ਬਸ ਗੱਲ ਖਤਮ ਇਹ ਆ ਪਾ ਹੋਰ ਕੋਈ ਗੱਲ ਨਹੀਂ ਪੈਸੇ ਇਹਨਾਂ ਦੇ ਵਾਪਸ ਕਰ ਮੈਂ ਡੀਐਸਪੀ ਨੂੰ ਵੀ ਕਹਿਣਾ ਲਾ ਡੀਐਸਪੀ ਨਾਲ ਨਾ ਬੈਣਾ ਮੇਰੀ ਗੱਲ ਕਰਾ ਕਿਹੜਾ ਡੀਐਸਪੀ ਉਥੇ ਜਿੱਦੋਂ ਵੀ ਆਉਣੇ ਹੋਣੇ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਹੀ ਆਉਣਾ ਆਉਣਾ ਠੀਕ ਹੈ ਠੀਕ ਹੈ ਠੀਕ ਹੈ ਨਾ ਗੱਲ ਮੈਂ ਉਹਨੂੰ ਕਹਿਣਾ ਤੇ ਇਦੋਂ ਮੈਂ ਧਰਨੇ ਦਾ ਲੀਗਲੀ ਰੱਬਾ ਉਥੇ ਧਰਨਾ ਬੱਟਦੇ ਉਹਦੇ ਬਾਅਦ ਦੀ ਗੱਲ ਗੁਰ ਕੋਈ ਗੱਲ ਨਹੀਂ ਹੋਵੇ ਚੱਲ ਕਰਦੇ ਧੰਨਵਾਦ ਇਹ ਇਹ ਸਾਰੇ ਪੰਜਾਬ ਦੇ ਵਿੱਚੋਂ ਕੰਮ ਬੰਦ ਹੋਣਾ ਚਾਹੀਦਾ ਹੈ ਰੁਕੀ ਨਹੀਂ ਪਾਪਾ ਜੀ ਹਾਂ ਮਾਨੂੰ ਕਹਿ ਗਿਆ ਉਂਝੀ ਬੈਠੇ ਰਹੇ ਸੀ ਕਹ ਰੋਪਾ ਤਾਂ ਪੈਸੇ ਦੇ ਦੇ ਇਥੋਂ ਬੜੀ ਪਾਪਾ ਕਦੇ ਕਿਸੇ ਤੋਂ ਫੜੀਏ ਕਦੇ ਕਿਸੇ ਤੋਂ ਤਾਇਨਾ ਨੇ ਟੁੱਕੜੀ-ਬੁਰਕੀ ਖਾਦੀ ਆ ਪੁੱਤੋ ਅਜਾ ਭੁੱਖੇ ਮਰਦੇ ਉਹ ਇੱਕ ਕਾਗਜ਼ ਤਾਂ ਕੰਮ ਕਰ ਪਾਹ ਲੈਣੇ ਨੇ ਆਪਣੇ ਹੁਣ ਜਿਨ੍ਹਾਂ ਨੂੰ ਦੇਣੇ ਨੇ ਵੀਰੋ ਦਿੱਲੀ ਘਰੇ ਆਉਂਦੇ ਨੇ ਕਿਹੜੇ ਮਾਰਦੇ ਨੇ ਕਿਹੜੇ ਕਿਹੜੇ ਮਾਰਦੇ ਨੇ ਜੀ ਹੱਥਾਂ ਤੜਕੇ ਹੱਥਾਂ ਤੜਕੇ ਜਦੋਂ ਹੁਣ ਭੇਜੇ ਤਾਂ ਇਹ ਵੀ ਉੱਥੇ ਕੰਮ ਹੋ ਹੋ ਜਾਈ ਤੇ ਕੰਮ ਹੀ ਨਹੀਂ ਲੱਗਿਆ ਜੀ ਉੱਥੇ 2 ਮਹੀਨੇ ਫਿਰ 2.5 ਮਹੀਨੇ ਵਹਿ ਗਏ ਅਸੀਂ ਬੁੜੀਆਂ ਨੇ ਦੋਨਾਂ ਸੱਤ ਸੌਣਾ ਲਿਖੀ ਕੋਈ ਨਾ ਕੋਈ ਨ ਕਰਵਾਉਣਾ ਉਹਨਾਂ ਨੂੰ ਕਹਿੰਦਾ ਜਿਹੜੇ ਕਾਗਜ਼ਾਂ ਪੱਤਰਾਂ ਦੇ ਕੱਟ ਕੇ ਵਾੜਾ ਕਰਦਾ ਰੱਖ ਲੈ ਨਹੀਂ ਪਾਹ ਵਾਪਸ ਕਰਾਉਣ ਤੇਰੇ ਬੰਦ ਜੀ ਧੰਨਵਾਦ ਜੀ ਲੈ ਮੇਰੇ ਕੋਲੇ ਡੀਐਸਪੀ ਦਾ ਅਗਲੀ ਬ ਪਲੇ ਡੀਐਸਪੀ ਤੇ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲ ਲੈ ਕੇ ਆਉਣ ਅਗਲੀ ਵਾਰੀ ਮੇਰੇ ਕੋਲ ਆਉਣੇ ਨਾ ਮਸਲਾ ਹੱਲ ਕਰਾ ਤਾਂ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਕੋਲ ਧੰਨਵਾਦ ਤੇਰੀ ਬਸਾ ਚਲੋਣਾ ਲੈ ਕੇ ਕੋਈ ਨਾ ਕੋਈ ਨਾ ਕਰਵਾਉਣ ਉਹਨਾਂ ਨੂੰ ਕਹਿੰਦਾ ਜਾਇਜ ਜਿਹੜੇ ਕਾਗਜ਼ਾਂ ਪੱਤਰਾਂ ਦੇ ਕੱਟ ਕੇ ਵੜਾ ਕਰਦਾ ਰੱਖ ਲੈ ਨਹੀਂ ਪਾਹ ਵਾਪਸ ਕਰਾਉਣ ਉਹਦੇ ਬੰਦ ਠੀਕ ਹੈ ਧੰਨਵਾਦ ਲੈ ਮੇਰੇ ਕੋਲੇ ਡੀਐਸਪੀ ਦਾ ਅਗਲੀ ਵਾਰੀ ਮੈਂ ਬੁੱਧਵਾਰ ਨੂੰ ਆਉਂਗਾ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਆਓ ਠੀਕ ਹੈ ਜਿਹੜੇ ਵੀ ਬੰਦੇ ਨੇ ਆਉਣਾ ਮੇਰੇ ਕੋਲੇ ਡੀਐਸਪੀ ਦੇ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ ਠੀਕ ਹੈ ਅਗਲੀ ਵਾਰੀ ਮੇਰੇ ਕੋਲੇ ਆਉਣੇ ਨਾ ਮਸਲਾ ਹੱਲ ਕਰਾਤਾ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਕੋਲੇ ਆਉਣਾ ਮੇਰੇ ਕੋਲੇ ਡੀਐਸਪੀ ਦੇ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ ਠੀਕ ਹੈ ਅਗਲੀ ਵਾਰੀ ਮੇਰੇ ਕੋਲੇ ਆਉਣੇ ਨਾ ਮਸਲਾ ਹੱਲ ਕਰਾਤਾ ਡੀਐਸਪੀ ਦਾ ਨੰਬਰ ਲੈ ਕੇ ਆਇਆ ਠੀਕ ਠਾਕ ਕਿੱਥੋਂ ਦੇ ਕਿੱਥੋਂ ਬੋਲਦੇ ਆ ਕਿੱਥੋਂ ਜਾਂਦੇ ਆ ਤੇ ਇਹਨਾਂ ਮੁੰਡਿਆਂ ਨੂੰ ਤਾਂ ਅਰਮੀਨੀਆ ਭੇਜਿਆ ਸੀ ਕਿੱਥੇ ਵੀ ਲਈ ਅਰਮੀਨੀਆ ਅਰਮੀਨੀਆ ਭੇਜਾਇਆ 7.5 ਲੱਖ ਰੁਪਏ ਲੈ ਕੇ ਭਾਈ ਜਿਹੜਾ ਇਹਨਾਂ ਨੂੰ ਅਰਮੀਨੀਆ ਭੇਜਿਆ ਸੀ ਇਹਨਾਂ ਨੂੰ ਬਸ ਗੱਲ ਮੇਰੀ ਇੱਕ ਗੱਲ ਸੁਣ ਲੈ ਵੀਰ ਮੇਰਾ ਅਰਮੀਨੀਆ ਭੇਜਿਆ ਜਿੱਥੇ ਮਰਜੀ ਭੇਜਿਆ ਸੀ ਇਹਨਾਂ ਨੂੰ ਕੰਮ ਨਹੀਂ ਮਿਲਿਆ ਬੰਦਿਆਂ ਵਾਂਗ ਉਹਨਾਂ ਦੇ ਪੈਸੇ ਵਾਪਸ ਕਰਦੇ ਹੋਰ ਇਸ ਤੋਂ ਬਾਅਦ ਦੂਜੀ ਕੋਈ ਗੱਲ ਨਹੀਂ ਹੈਗੀ ਠੀਕ ਹੈ ਨਾ ਗੱਲ ਕੋਈ ਤਰੀਕ ਸਲਾਹ ਦਰਿਲ ਅਪੀਲ ਨਹੀਂ ਕੋਈ ਮੇਰੀ ਬਈ ਤੂੰ ਬੰਦ ਕੰਮ ਹੀ ਬੰਦ ਕਰ ਦਿਓ ਯਾਰੇ ਕਿਉਂ ਪੰਜਾਬ ਦੇ ਵਿੱਚ ਇਹ ਕੰਮ ਚਲਾਇਆ ਏਜੰਟਾਂ ਵਾਲਾ ਤੁਸੀਂ ਇਹ ਪੰਜਾਬ ਦੇ ਵਿੱਚ ਕੰਮ ਬੰਦ ਕਰੋ ਜੇ ਇਹ ਕਹਣਾ ਤੁਸੀਂ ਪੈਸੇ ਨਹੀਂ ਵਾਪਸ ਕਰਦੇ ਮੈਨੂੰ ਨਾਬੇ ਹੋਣਾ ਪਊ ਮੈਂ ਧਰਨਾ ਵੀ ਲਾ ਸਕਦਾ ਮੈਨੂੰ ਇੱਕ ਡੀਐਸਪੀ ਨਾਲ ਗੱਲ ਕਰਾਈ ਮਾੜਾ ਜਿਹਾ ਨਾਬੇ ਦੇ ਨਾਲ ਤੇ ਮੇਰੀ ਮੈਂ ਉਹਨਾਂ ਨੂੰ ਵੀ ਕਹੂੰ ਜਿੰਨੇ ਜਿੰਨੇ ਜਿਹੜੇ ਖਰਚੇ ਨੇ ਇਹਨਾਂ ਦੇ ਪੈਸੇ ਵਾਪਸ ਕੱਟ ਕੇ ਪੈਸੇ ਵਾਪਸ ਕਰ ਦੇ ਠੀਕਾ ਨਾਲ ਗੱਲ ਇਹ ਕੰਮ ਬੰਦ ਕਰੋ ਵੀਰ ਮੇਰਾ ਤੁਸੀਂ ਇਹ ਭੇਜਣ ਵਾਲਾ ਪੰਜਾਬ ਦੇ ਵਿੱਚ ਪੂਰੇ ਏਜੰਟਾਂ ਦਾ ਕੰਮ ਇਹ ਬੰਦ ਹੋਣਾ ਚਾਹੀਦਾ ਪੰਜਾਬ ਦੀ ਜਵਾਨੀ ਨੂੰ ਦੇ ਧੱਕ ਰਹੇ ਹੋ ਗਲਤ ਪਾਸੇ ਇਹਨਾਂ ਨੇ ਜਿੰਨੇ ਪੈਸੇ ਜਾਇਜ਼ ਮੰਨਦੇ ਨੇ ਪੈਸੇ ਵਾਪਸ ਕਰ ਦੇ ਨਾਲ ਤਾਂ ਮੈਂ ਪਰਚਾ ਵੀ ਕਰਵਾਉ ਤੇ ਨਾਲੇ ਦੂਜੀ ਗੱਲ ਮੈਂ ਧਰਨਾ ਵੀ ਤਾਜੀ ਪੂਜੀ ਵਾਲੀ ਕੋਈ ਗੱਲ ਨਹੀਂ ਨਾ ਭੇਜਦਾ ਯਾਰ ਤੂੰ ਨਾ ਭੇਜਦਾ ਤੂੰ ਬਸ ਗੱਲ ਕਰ ਮੇਰੇ ਕੋਲੇ ਹੋਰ ਕੋਈ ਲੀਲ ਪੀਲ ਨਹੀਂ ਯਾਰ ਮੇਰੀ ਗੱਲ ਸੁਣ ਤੁਸੀਂ ਆਪਣਾ ਕੰਮ ਹੀ ਬੰਦ ਕਰੋ ਇਹ ਤੁਸੀਂ ਇਹ ਆਪਣਾ ਕੰਮ ਪੰਜਾਬ ਦੇ ਵਿੱਚੋਂ ਬੰਦ ਕਰੋ ਟੋਟਲੀ ਬਸ ਗੱਲ ਖਤਮ ਇਹ ਆ ਵਾਹ ਹੋਰ ਕੋਈ ਗੱਲ ਨਹੀਂ ਪੈਸੇ ਇਹਨਾਂ ਦੇ ਵਾਪਸ ਕਰ ਵਾ ਡੀਐਸਪੀ ਨੂੰ ਵੀ ਕਹਿਣਾ ਲਾ ਡੀਐਸਪੀ ਨਾਲ ਨਾ ਬੈਣਾ ਮੇਰੀ ਗੱਲ ਕਰਾ ਕਿਹੜਾ ਡੀਐਸਪੀ ਉਥੇ ਜਿੱਦੋਂ ਵੀ ਆਉਣੇ ਹੁੰਦੇ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਹੀ ਆਉਣਾ ਆਉਣਾ ਠੀਕ ਹੈ ਠੀਕ ਹੈ ਠੀਕ ਹੈ ਨਾ ਗੱਲ ਮੈਂ ਉਹਨੂੰ ਕਹਿਣਾ ਤੇ ਇਦੋਂ ਮੈਂ ਧਰਨੇ ਦਾ ਲੀਗਲੀ ਰੱਬਾ ਉਥੇ ਧਰਨਾ ਬੱਟਦੇ ਉਹਦੇ ਬਾਅਦ ਚੱਲ ਗੁਰ ਕੋਈ ਗੱਲ ਨਹੀਂ ਜੀ ਚੱਲ ਕਰਦੇ ਧੰਨਵਾਦ ਇਹ ਇਹ ਸਾਰੇ ਪੰਜਾਬ ਦੇ ਵਿੱਚੋਂ ਕੰਮ ਬੰਦ ਹੋਣਾ ਚਾਹੀਦਾ ਹੈ ਰੋਕੀ ਨਹੀਂ ਪਾਪ ਜੀ ਹਾਂ ਨੂੰ ਪੇਕ ਜੋਂ ਸੀ ਬੈਠੇ ਰਹੇ ਸੀ ਕਰੋਪ ਤਾਂ ਪੈਸੇ ਦੇ ਦੇ ਇਥੋਂ ਬੜੀ ਪਾਏ ਸੇ ਕਦੇ ਕਿਸੇ ਤੋਂ ਫੜੀਏ ਕਦੇ ਕਿਸੇ ਤੋਂ ਤਾਂ ਇਹਨੇ ਟੁੱਕੜੀ-ਬੁਰਕੀ ਖਾਦੀ ਆ ਪੁੱਤੋ ਅਜਾ ਭੁੱਖੇ ਮਾਰਦੇ ਉਹ ਇੱਕ ਕਾਗਜ਼ ਤਾਂ ਕੰਮ ਕਰ ਪਾਉਂਦੇ ਪੈਸੇ ਲੈਣੇ ਨੇ ਆਪਣੇ ਹੁਣ ਜਿਨ੍ਹਾਂ ਨੂੰ ਦੇਣੇ ਨੇ ਵੀਰੋ ਦਿੱਲੀ ਘਰੇ ਆਉਂਦੇ ਨੇ ਕਿਹੜੇ ਮਾਰਦੇ ਨੇ ਕਿਹੜੇ ਕਿਹੜੇ ਮਾਰਦੇ ਨੇ ਜੀ ਹੱਥਾਂ ਤੜਕੇ ਹੱਥਾਂ ਤੜਕੇ ਜਦੋਂ ਹੁਣ ਕੰਮ ਭੇਜੇ ਤਾਂ ਇਹ ਵੀ ਉੱਥੇ ਕੰਮ ਹੋ ਹੋ ਜਾਈ ਤੇ ਕੰਮ ਹੀ ਨਹੀਂ ਲੱਗਿਆ ਜੀ ਉੱਥੇ 2 ਮਹੀਨੇ 2.5 ਮਹੀਨੇ ਬਹਿ ਕੇ ਮੁੜੇ ਅਸੀਂ ਬੁੜੀਆਂ ਨੇ ਦੋਨਾਂ ਸੱਤ ਨੌਾਂ ਨੇ ਕੋਈ ਨਾ ਕੋਈ ਨ ਕਰਵਾਉਣਾ ਉਹਨਾਂ ਨੇ ਕਹਿੰਦਾ ਜਿਹੜੇ ਕਾਗਜ਼ਾਂ ਪੱਤਰਾਂ ਦੇ ਕੱਟ ਕੇ ਵੜਾ ਕਰਨਾ ਰੱਖ ਲੈ ਨਹੀਂ ਪੈਸੇ ਵਾਪਸ ਕਰਾਉਣੇ ਤੇ ਬੰਨ ਜਾਓ ਠੀਕ ਹੈ ਧੰਨਵਾਦ ਜੀ ਲੈ ਮੇਰੇ ਕੋਲੇ ਪਲੇ ਡੀਐਸਪੀ ਤੇ ਤੇ ਥਾਣੇ ਦਾ ਸੱਚਾ ਦਾ ਨੰਬਰ ਮੇਰੇ ਕੋਲ ਲੈ ਕੇ ਆਉਣ ਅਗਲੀ ਵਾਰੀ ਮੇਰੇ ਕੋਲ ਆਉਣੇ ਨਾ ਮਸਲਾ ਹੱਲ ਕਰਾ ਤਾਂ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਕੋਲ ਧੰਨਵਾਦ ਤੇਰੀ ਬੱਸਾ ਚਲੋਣਾ ਕੋਈ ਨਾ ਕੋਈ ਨਾ ਕਰਵਾਉਣਾ ਉਹਨਾਂ ਨੇ ਕਹਿੰਦਾ ਜਾਇਜ ਜਿਹੜੇ ਕਾਗਜ਼ਾਂ ਪੱਤਰਾਂ ਦੇ ਕੱਟ ਕੇ ਵੜਾ ਕਰਦਾ ਰੱਖ ਲੈਣੇ ਪਾਏ ਵਾਪਸ ਕਰਾਉਣ ਨੂੰ ਤੇਰੇ ਕੋਲ ਠੀਕ ਹੈ ਧੰਨਵਾਦ ਜੀ ਲੈ ਮੇਰੇ ਕੋਲੇ ਡੀਐਸਪੀ ਦਾ ਅਗਲੀ ਵਾਰੀ ਮੈਂ ਬੁੱਧਵਾਰ ਨੂੰ ਆਉਂਗਾ ਮੇਰੇ ਕੋਲੇ ਡੀਐਸਪੀ ਦਾ ਨੰਬਰ ਲੈ ਕੇ ਆਓ ਠੀਕ ਹੈ ਜਿਹੜੇ ਵੀ ਬੰਦੇ ਨੇ ਆਉਣਾ ਮੇਰੇ ਕੋਲੇ ਡੀਐਸਪੀ ਦੇ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ ਠੀਕ ਹੈ ਅਗਲੀ ਵਾਰੀ ਮੇਰੇ ਕੋਲੇ ਆਉਣਾ ਨਾ ਮਸਲਾ ਹੱਲ ਕਰਾਤਾ ਡੀਐਸਪੀ ਦਾ ਨੰਬਰ ਲੈ ਕੇ ਆਇਆ ਮੇਰੇ ਕੋਲੇ ਆਉਣਾ ਮੇਰੇ ਕੋਲੇ ਡੀਐਸਪੀ ਦੇ ਤੇ ਥਾਣੇ ਦਾ ਸੱਚ ਦਾ ਨੰਬਰ ਮੇਰੇ ਕੋਲੇ ਲੈ ਕੇ ਆਉਣਾ ਠੀਕ ਹੈ ਅਗਲੀ ਵਾਰੀ ਮੇਰੇ ਕੋਲੇ ਆਉਣਾ ਨਾ ਮਸਲਾ ਹੱਲ ਕਰਾਤਾ ਡੀਐਸਪੀ ਦਾ ਨੰਬਰ ਲੈ ਕੇ ਆਇਆ